ਫਰੈਂਡਸ, ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਰੈਡੀ ਕੀਤਾ ਹੈ ਜਾਰਜਟ ਦੇ ਵਿੱਚ, ਸ਼ਿਮਰ ਜਾਰਜਟ ਹੈ ਔਰ ਇਹ ਤਾਂ ਫੈਬਰਿਕ ਸਾਡਾ ਬਹੁਤ ਜ਼ਿਆਦਾ ਹੌਟ ਸੈਲਿੰਗ ਔਰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਨੇੜੇ ਤੋਂ ਤੁਸੀਂ ਇਹਦੀ ਲੁੱਕ ਦੇਖ ਸਕਦੇ ਆ, ਬਹੁਤ ਸੌਫਟ ਸੂਟ ਬਣਦੇ ਆ। ਇਹ ਦੇਖੋ ਤੁਸੀਂ ਬਹੁਤ ਨਜ਼ਦੀਕ ਤੋਂ, ਔਰ ਇਹਦਾ ਕਲਰ ਬਹੁਤ ਪਿਆਰਾ ਹੈ। ਇਸ ਵਾਰ ਅਸੀਂ ਇਹਨੂੰ ਰੈਡੀ ਕੀਤਾ ਹੈ ਯੈਲੋ ਕਲਰ ਦੇ ਵਿੱਚ ਔਰ ਐਮਬ੍ਰਾਇਡਰੀ ਤੁਸੀਂ ਦੇਖੋ, ਡਿਜ਼ਾਈਨ ਬਹੁਤ ਹੀ ਪਿਆਰਾ ਹੈ। ਐਲ ਸ਼ੇਪ ਦੇ ਵਿੱਚ ਅਸੀਂ ਇਸ ਤਰ੍ਹਾਂ ਕਰਕੇ ਇੱਥੇ ਯੋਕ ਦੇ ਉੱਤੇ ਐਮਬ੍ਰਾਇਡਰੀ ਕੀਤੀ ਹੈ, ਪੋਟਲੀ ਬਟਨਸ ਦਿੱਤੇ ਨੇ ਔਰ ਨੀਚੇ ਅਸੀਂ ਦੋ ਫਲਾਵਰਸ ਇੱਕ ਸਾਈਡ ਦੇ ਘੇਰੇ ਤੇ ਦਿੱਤੇ ਨੇ ਤੇ ਇੱਕ ਫਲਾਵਰ ਜਿਹੜਾ ਹੈ ਉਹ ਦੂਸਰੀ ਸਾਈਡ ਦੇ ਘੇਰੇ ਤੇ ਦਿੱਤੇ ਨੇ। ਸੋ ਲੁੱਕ ਵਾਈਜ਼ ਇਹ ਸੂਟ ਬਹੁਤ ਹੀ ਸੋਹਣਾ ਲੱਗ ਰਿਹਾ। ਔਰ ਜਿਹੜੀਆਂ ਇਹਦੀਆਂ ਸਲੀਵਸ ਨੇ, ਉਹਨਾਂ ਦੇ ਉੱਪਰ ਵੀ ਜਿਸ ਤਰ੍ਹਾਂ ਅਸੀਂ ਯੋਕ ਦੇ ਉੱਪਰ ਐਮਬ੍ਰਾਇਡਰੀ ਕੀਤੀ ਸੀ, ਉਹੀ ਸੇਮ ਬੇਲ ਜਿਹੜੀ ਹੈ ਉਹ ਅਸੀਂ ਬਾਹਾਂ ਦੇ ਉੱਪਰ ਦੇ ਦਿੱਤੀ ਹੈ। ਇਹਦੇ ਨਾਲ ਅਸੀਂ ਰੈਡੀ ਕੀਤੀ ਹੈ ਸਿਲਕ ਦੇ ਵਿੱਚ ਪੈਂਟ ਔਰ ਇਹਦਾ ਦੁਪੱਟਾ ਜਿਹੜਾ ਹੈ ਉਹ ਔਰਗੈਂਜ਼ਾ ਦੇ ਵਿੱਚ ਹੈ ਔਰ ਦੁਪੱਟਾ ਸੈਂਟਰ ਦੇ ਵਿੱਚ ਅਸੀਂ ਵਾਈਟ ਰੱਖਿਆ ਹੈ ਔਰ ਜਿਹੜੇ ਦੁਪੱਟੇ ਦੇ ਪੱਲੇ ਨੇ ਉਹ ਅਸੀਂ ਯੈਲੋ ਕੀਤੇ ਨੇ ਔਰ ਸਕੈਲਪਿੰਗ ਕੀਤੀ ਹੈ ਦੁਪੱਟੇ ਦੇ ਫੋਰ ਸਾਈਡ ਦੋਨੋਂ ਸ਼ੇਡ ਦੀ, ਜੋ ਕੰਟਰਾਸਟ ਅਸੀਂ ਆਪਣੇ ਐਮਬ੍ਰਾਇਡਰੀ ਦੇ ਵਿੱਚ ਲਏ ਸੀ। ਸੋ ਬਹੁਤ ਸੋਹਣੀ ਆਊਟਫਿਟ ਹੈ, ਬਹੁਤ ਸੋਹਣੇ ਕਲਰ ਕੰਬੀਨੇਸ਼ਨਸ ਨੇ। ਤੁਹਾਨੂੰ ਕਿੱਦਾਂ ਦੇ ਲੱਗੇ, ਜਰੂਰ ਦੱਸਿਓ। ਸਮਰ ਲਈ ਬਿਲਕੁਲ ਪਰਫੈਕਟ ਕਲਰ ਕੰਬੀਨੇਸ਼ਨ ਹੈ। ਇਹ ਵਾਲਾ ਸੂਟ ਜਿਹੜਾ, ਇਹਨੂੰ ਅਸੀਂ ਸਾਟਨ ਲਿਨਨ ਦੇ ਵਿੱਚ ਰੈਡੀ ਕੀਤਾ ਹੈ ਔਰ ਇਹ ਵੀ ਫੈਬਰਿਕ ਬਹੁਤ ਅੱਛਾ ਹੈ। ਇਹਨੂੰ ਅਸੀਂ ਪਰਪਲ ਕਲਰ ਦਾ ਕੰਟਰਾਸਟ ਦਿੱਤਾ ਹੈ। ਘੇਰੇ ਦੇ ਉੱਪਰ ਐਮਬ੍ਰਾਇਡਰੀ ਦੇਖੋ, ਬਹੁਤ ਸੋਹਣਾ ਥ੍ਰੈਡ ਵਰਕ ਹੋਇਆ ਹੈ। ਫਰੰਟ ਔਰ ਬੈਕ ਦੋਨੋਂ ਦਾ ਘੇਰਾ ਜਿਹੜਾ ਹੈ ਉਹ ਅਸੀਂ ਇਸੇ ਤਰ੍ਹਾਂ ਰੱਖਿਆ ਹੈ। ਬਾਹਾਂ ਦੇ ਉੱਪਰ ਵੀ ਦੇਖੋ ਤੁਸੀਂ, ਬਹੁਤ ਸੋਹਣੀ ਬੇਲ ਹੈ ਔਰ ਕੁੜਤਾ ਪੱਟੀ ਦੇ ਨਾਲ ਅਸੀਂ ਇੱਥੇ ਐਮਬ੍ਰਾਇਡਰੀ ਕੀਤੀ ਹੈ। ਇਹਦੇ ਨਾਲ ਰੈਡੀ ਕੀਤੀ ਹੈ ਸਲਵਾਰ ਔਰ ਜਿਹੜਾ ਇਹਦਾ ਦੁਪੱਟਾ ਹੈ ਉਹ ਅਸੀਂ ਰੱਖਿਆ ਹੈ ਪਿਓਰ ਕੋਟਾ ਡੋਰੀਆ ਸਿਲਕ ਦੇ ਵਿੱਚ ਔਰ ਉਹਦੇ ਉੱਪਰ ਅਸੀਂ ਲੇਸ ਲਗਾ ਕੇ ਉਹਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਸੋਹਣਾ ਸੂਟ ਹੈ। ਜਰੂਰ ਦੱਸਣਾ ਤੁਹਾਨੂੰ ਕਿਦਾਂ ਦਾ ਲੱਗਿਆ। ਇਹ ਵਾਲਾ ਜਿਹੜਾ ਸੂਟ ਹੈ, ਇਹਨੂੰ ਅਸੀਂ ਜਾਰਜਟ ਦੇ ਵਿੱਚ ਰੈਡੀ ਕੀਤਾ ਹੈ ਔਰ ਬਹੁਤ ਸੋਹਣੀ ਇਹਦੀ ਡਿਜ਼ਾਈਨਿੰਗ ਹੈ। ਗਲੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇੱਥੇ ਅਸੀਂ ਇਹਦੇ 'ਚ ਲੇਸਿਸ ਦਿੱਤੀਆਂ ਹੋਈਆਂ ਨੇ ਔਰ ਜਿਹੜੀ ਸਲੀਵ ਦੇ ਵਿੱਚ ਅਸੀਂ ਜੁਆਇੰਟਰ ਲੇਸ, ਇੱਥੇ ਜੁਆਇੰਟਰ ਲੇਸ ਪਾ ਦਿੱਤੀ ਹੈ। ਉਸ ਤੋਂ ਅੱਗੇ ਅਸੀਂ ਇਸ ਤਰ੍ਹਾਂ ਕਰਕੇ ਵੇਵ ਬਣਾ ਕੇ ਉਹਦੇ ਵਿੱਚ ਵੀ ਲੇਸ ਦਿੱਤੀ ਹੈ। ਫਰੰਟ ਬੈਕ ਘੇਰਾ ਜਿਹੜਾ ਹੈ ਔਰ ਚਾਕ ਹੈ, ਉਹਨਾਂ ਦੇ ਵਿੱਚ ਵੀ ਅਸੀਂ ਲੇਸ ਇਨਸਰਟ ਕਰਕੇ ਬਣਾਇਆ ਹੈ। ਫਰੰਟ ਵੀ ਸੇਮ ਹੈ ਔਰ ਬੈਕ ਵੀ ਸੇਮ ਇਸੇ ਤਰ੍ਹਾਂ ਹੀ ਅਸੀਂ ਰੈਡੀ ਕੀਤੀ ਹੈ ਔਰ ਬਹੁਤ ਸੋਹਣੀ ਜਿਹੜੀ ਇਹਦੀ ਫਿਨਿਸ਼ਿੰਗ ਆਈ ਹੈ। ਇਸੇ ਤਰ੍ਹਾਂ ਹੀ ਜਿਹੜੀ ਇਹਦੀ ਪੈਂਟ ਹੈ, ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਕਰਕੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਸਕੈਲਪਿੰਗ ਦੀ, ਜਿਸ ਤਰ੍ਹਾਂ ਸਕੈਲਪਿੰਗ ਕੀਤੀ ਹੁੰਦੀ, ਇਸ ਤਰ੍ਹਾਂ ਕਰਕੇ ਇਹ ਅਸੀਂ ਇਹਦੇ ਵਿੱਚ ਲੇਸ ਇਨਸਰਟ ਕੀਤੀ ਹੈ। ਸੋ ਬਹੁਤ ਸੋਹਣੀ ਲੁੱਕ ਹੈ। ਦੁਪੱਟਾ ਇਹਦੇ ਨਾਲ ਬਿਲਕੁਲ ਸਿੰਪਲ ਅਸੀਂ ਪਲੇਨ ਬਲੈਕ ਰੈਡੀ ਕੀਤਾ ਹੈ। ਸੋ ਬਹੁਤ ਸੋਹਣਾ ਸੂਟ ਹੈ। ਕਿੱਦਾਂ ਦਾ ਲੱਗਿਆ, ਜਰੂਰ ਦੱਸਿਓ।